ਅੱਜ ਉਹਨੂੰ ਸੁਬਾਹ ਗ੍ਰਿਫਤਾਰ ਕਰਨਾ ਪੰਜਾਬ ਸਰਕਾਰ ਦਾ ਜਿਹੜਾ ਮਜ਼ਦੂਰ ਵਿਰੋਧੀ ਤੇ ਦੋਗਲਾ ਕਿਰਦਾਰ ਆ, ਉਹ ਸਾਹਮਣੇ ਲੈ ਕੇ ਆਉਂਦਾ।
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜੋ ਮੁੱਖ ਤੌਰ ਦੇ ਉੱਤੇ ਲੜ ਰਹੀ ਸੀ, ਉਹ ਜ਼ਮੀਨਾਂ ਦੀ ਵੰਡ ਨੂੰ ਲੈ ਕੇ ਲੜ ਰਹੀ ਸੀ, ਤੇ ਕਿਤੇ ਨਾ ਕਿਤੇ ਬਹੁਤ ਸਾਰੇ ਲੋਕ ਕਹਿੰਦੇ ਸੀ ਵੀ ਇਹ ਤਾਂ ਕਿਸਾਨ ਵਿਰੋਧੀ ਡਿਮਾਂਡ ਆ।
ਉਹਦੀਆਂ ਮੰਗਾਂ ਜੇ ਲੋਕਾਂ ਨੂੰ ਲੱਗਦੀਆਂ ਤੇ ਉਹਦੇ ਤੇ ਤੁਰਨਗੇ। ਦੂਸਰੀ ਗੱਲ, ਜਿਹੜਾ ਤੁਸੀਂ ਸਵਾਲ ਉਠਾਇਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜਿਹੜੀ ਲੈਂਡ ਸੀਲਿੰਗ ਐਕਟ ਦੀ ਗੱਲ ਕਰਦੀ ਹੈ।
ਅੱਜ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਮੁਕੇਸ਼ ਮਲੌਦ ਨੂੰ ਆ ਜਿਹੜਾ ਇੱਕ ਵਾਰੀ ਆ ਜਿਹੜਾ ਉਹ ਦਿੱਲੀ ਦੇ ਰੇਲਵੇ ਸਟੇਸ਼ਨ ਤੋਂ ਪੰਜਾਬ ਪੁਲਿਸ ਦੁਆਰਾ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਵੱਖ-ਵੱਖ ਜਥੇਬੰਦੀਆਂ ਵੱਲੋਂ ਨਿਖੇਧੀ ਪਾਈ ਜਾ ਰਹੀ ਆ, ਤੇ ਕਿਰਤੀ ਕਿਸਾਨ ਜਥੇਬੰਦੀ ਆ ਜਿਹੜੀ, ਕਿਰਤੀ ਕਿਸਾਨ ਯੂਨੀਅਨ ਆ ਜਿਹੜੀ, ਇਸ ਸੰਬੰਧੀ ਕਿਵੇਂ ਕੀ ਸੋਚਦੀ ਹੈਗੀ ਆ, ਉਹਨਾਂ ਦਾ ਕੀ ਕਹਿਣਾ ਹੈਗਾ, ਪੰਜਾਬ ਸਰਕਾਰ ਦੇ ਇਸ ਕਦਮ ਨੂੰ ਆ ਜਿਹੜਾ ਉਹ ਕਿਵੇਂ ਦੇਖਦੀ ਹੈਗੀ? ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਸੂਬਾਈ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਮੌਜੂਦ ਨੇ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ।
ਸ਼ੁਕਰੀਆ ਬਾਈ ਜੀ।
ਅੱਛਾ ਬਾਈ ਜੀ, ਅੱਜ ਵਾਲੀ ਗ੍ਰਿਫਤਾਰੀ ਹੋਈ ਹੈਗੀ ਮਜ਼ਦੂਰ ਆਗੂ ਦੀ, ਕਿਰਤੀ ਕਿਸਾਨ ਯੂਨੀਅਨ ਇਸ ਗ੍ਰਿਫਤਾਰੀ ਨੂੰ ਆ ਜਿਹੜਾ ਕਿਵੇਂ ਦੇਖਦੀ ਹੈਗੀ ਹੈ, ਪੰਜਾਬ ਸਰਕਾਰ ਦੇ ਇਸ ਕਦਮ ਨੂੰ ਆ ਜਿਹੜਾ ਕਿਵੇਂ ਦੇਖਦੇ ਹੋ?
ਅਸੀਂ ਮੁਕੇਸ਼ ਮਲੌਦ ਦੀ ਗ੍ਰਿਫਤਾਰੀ ਦੀ ਡਟਵੀਂ ਨਿੰਦਾ ਕਰਦੇ ਹਾਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਕਿ ਫੌਰੀ ਉਹਨਾਂ ਨੂੰ ਰਿਹਾ ਕਰੇ। ਪੰਜਾਬ ਸਰਕਾਰ ਦੀ ਜਿਹੜੀ ਕਰਤੂਤ ਆ ਇਹ ਇਹ ਬਹੁਤ ਘਟੀਆ ਹੈਗੀ ਆ। ਅੱਜ ਹੀ ਇੱਕ ਪਾਸੇ ਤਾਂ ਉਹ ਇਹ ਕਹਿ ਰਹੀ ਆ ਕਿ ਅਸੀਂ ਮਜ਼ਦੂਰਾਂ ਦੇ ਪੱਖ ਦੇ ਵਿੱਚ ਆ ਔਰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ, ਜਿਹੜਾ ਜੀ ਰਾਮ ਜੀ ਸਕੀਮ ਲਿਆਂਦੀ ਆ ਕੇਂਦਰ ਸਰਕਾਰ ਨੇ ਮਨਰੇਗਾ ਖਤਮ ਕਰਕੇ। ਦੂਸਰੇ ਪਾਸੇ ਮਜ਼ਦੂਰਾਂ ਦੇ ਹੱਕਾਂ ਲਈ ਲੜਨ ਵਾਲਾ ਮੁਕੇਸ਼ ਮਲੌਦ, ਪਿੰਡਾਂ ਦੀ ਪੰਚਾਇਤੀ ਜ਼ਮੀਨ 'ਚ ਤੀਜਾ ਹਿੱਸਾ ਦਲਿਤਾਂ ਦਾ, ਸੌ ਤੋਂ ਵੱਧ ਪਿੰਡਾਂ 'ਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਮਜ਼ਦੂਰਾਂ ਨੂੰ ਉਹਨਾਂ ਦਾ ਬਣਦਾ ਹਿੱਸਾ ਦਵਾਇਆ। ਰਾਜੇ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਬੇਬਾਦ ਪਈ ਸੀਗੀ, ਉਹ ਬੇਜ਼ਮੀਨਾਂ ਨੂੰ ਦਵਾਉਣ ਲਈ ਉਹਨਾਂ ਨੇ ਸੰਘਰਸ਼ ਲੜਿਆ, ਹਨਾ। ਅੱਜ ਉਹਨੂੰ ਸੁਬਾਹ ਗ੍ਰਿਫਤਾਰ ਕਰਨਾ ਪੰਜਾਬ ਸਰਕਾਰ ਦਾ ਜਿਹੜਾ ਮਜ਼ਦੂਰ ਵਿਰੋਧੀ ਤੇ ਦੋਗਲਾ ਕਿਰਦਾਰ ਆ, ਉਹ ਸਾਹਮਣੇ ਲੈ ਕੇ ਆਉਂਦਾ ਕਿ ਉਹ ਮਜ਼ਦੂਰਾਂ ਦੀਆਂ ਵੋਟਾਂ ਲੈਣ ਲਈ ਤਾਂ ਇਹ ਸਾਬਤ ਕਰਨਾ ਚਾਹੁੰਦੇ ਆ ਕਿ ਅਸੀਂ ਮਜ਼ਦੂਰ ਪੱਖੀ ਆਂ ਤੇ ਮਨਰੇਗਾ ਨੂੰ ਜਿਹੜਾ ਮੋਦੀ ਨੇ ਖਤਮ ਕੀਤਾ ਸੀ ਉਹਦੇ ਖਿਲਾਫ ਆ। ਦੂਜੇ ਪਾਸੇ ਪੰਜਾਬ ਦੇ ਵਿੱਚ ਹੀ ਮਜ਼ਦੂਰਾਂ ਦੇ ਹੱਕਾਂ ਲਈ ਲੜਨ ਵਾਲੇ ਬੰਦੇ ਨੂੰ ਦਿੱਲੀਓਂ ਗ੍ਰਿਫਤਾਰ ਕਰਕੇ ਇਹ ਸਾਬਤ ਕਰਤਾ ਕਿ ਅਸੀਂ ਹੈ ਉਹਨਾਂ ਦੀ ਕੋਈ ਬੀ ਟੀਮ ਤੇ ਉਸੇ ਤਰ੍ਹਾਂ ਹੀ ਮਜ਼ਦੂਰ ਜਿਹੜੇ ਵਿਰੋਧੀ ਆ। ਇਸ ਕਰਕੇ ਅਸੀਂ ਉਹਦੀ ਰਿਹਾਈ ਦੀ ਫੌਰੀ ਮੰਗ ਕਰਦੇ ਆ ਤੇ ਜਿਹੜਾ ਇਹਦੇ ਨਾਲ ਪੰਜਾਬ ਸਰਕਾਰ ਦਾ ਮਜ਼ਦੂਰ ਵਿਰੋਧੀ ਚਿਹਰਾ ਹੈਗਾ ਉਹ ਬੇਪਰਦ ਹੁੰਦਾ। ਜੇ ਉਹ ਕਹਿੰਦੇ ਵੀ ਅਸੀਂ ਬਈ ਮਜ਼ਦੂਰ ਵਿਰੋਧੀ ਨਹੀਂ ਗੇ, ਪੰਜਾਬ ਸਰਕਾਰ ਇਹ ਕਹਿੰਦੀ ਆ, ਤੇ ਫਿਰ ਉਹਨਾਂ ਨੂੰ ਮੁਕੇਸ਼ ਮਲੌਦ ਨੂੰ ਫੌਰੀ ਰਿਹਾ ਕਰਨਾ ਚਾਹੀਦਾ।
ਅੱਛਾ ਬਾਈ, ਆਮ ਤੌਰ ਦੇ ਉੱਤੇ ਇੱਕ ਹੀ ਸਵਾਲ ਆ, ਇਹ ਵੱਡਾ ਸਵਾਲ ਆ, ਜਦੋਂ ਆਪਾਂ ਗੱਲ ਕਰਦੇ ਹੈਗੇ ਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜੋ ਮੁੱਖ ਤੌਰ ਦੇ ਉੱਤੇ ਲੜ ਰਹੀ ਸੀ, ਉਹ ਜ਼ਮੀਨਾਂ ਦੀ ਵੰਡ ਨੂੰ ਲੈ ਕੇ ਲੜ ਰਹੀ ਸੀ, ਤੇ ਕਿਤੇ ਨਾ ਕਿਤੇ ਬਹੁਤ ਸਾਰੇ ਲੋਕ ਕਹਿੰਦੇ ਸੀ ਵੀ ਇਹ ਤਾਂ ਕਿਸਾਨ ਵਿਰੋਧੀ ਡਿਮਾਂਡ ਆ, ਫਿਰ ਕਿਸਾਨ ਜਥੇਬੰਦੀ ਵੱਲੋਂ ਤੁਸੀਂ ਹਮਾਇਤ ਕਰ ਰਹੇ ਹੋ?
ਦੇਖੋ, ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਅੰਦੋਲਨ ਇੱਕ ਥਾਂ ਤੇ ਆ, ਜਮਹੂਰੀ ਹੱਕ ਇੱਕ ਥਾਂ ਤੇ ਆ।
ਹੂੰ ਜੀ।
ਕਿਸੇ ਦਾ ਅੰਦੋਲਨ ਕਰਨਾ, ਸੰਘਰਸ਼ ਕਰਨਾ ਉਹਦਾ ਜਮਹੂਰੀ ਹੱਕ ਆ। ਕਿਸੇ ਦਾ ਉਹਦੀਆਂ ਮੰਗਾਂ ਤੇ ਸਹਿਮਤ ਅਸਹਿਮਤ ਹੋਣਾ ਵੱਖਰੀ ਗੱਲ ਆ। ਇਹਦਾ ਮਤਲਬ ਇਹੀ ਤਾਂ ਭਾਜਪਾ ਕਹਿੰਦੀ ਆ ਕਿ ਜਿਹੜੇ ਸਾਡੇ ਨਾਲ ਸਹਿਮਤ ਨਹੀਂ, ਅਸੀਂ ਉਹ ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟ ਦੇਣੇ, ਖਤਮ ਕਰ ਦੇਣੇ ਆ।
ਹੂੰ
ਕਿਸੇ ਦਾ ਕਿਸੇ ਨਾਲ ਵਿਚਾਰਾਂ ਦਾ ਵਖਰੇਵਾਂ ਹੋ ਸਕਦਾ, ਪਰ ਹਰੇਕ ਨੂੰ ਬੋਲਣ ਦਾ, ਸੰਘਰਸ਼ ਕਰਨ ਦਾ ਹੱਕ ਤਾਂ ਹੈ ਨਾ। ਜ਼ਮੀਨ ਪ੍ਰਾਪਤੀ ਦਾ ਜਿਹੜਾ ਸੰਘਰਸ਼ ਕਰਨ ਦਾ ਹੱਕ ਹੈਗਾ, ਉਹਦੇ ਨਾਲ ਅਸੀਂ ਡਟ ਕੇ ਖੜੇ ਆ। ਉਹਦੀਆਂ ਮੰਗਾਂ ਜੇ ਲੋਕਾਂ ਨੂੰ ਲੱਗਦੀਆਂ ਤੇ ਉਹਦੇ ਤੇ ਤੁਰਨਗੇ।
ਹੂੰ
ਦੂਸਰੀ ਗੱਲ, ਜਿਹੜਾ ਤੁਸੀਂ ਸਵਾਲ ਉਠਾਇਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜਿਹੜੀ ਲੈਂਡ ਸੀਲਿੰਗ ਐਕਟ ਦੀ ਗੱਲ ਕਰਦੀ ਆ ਕਿ ਸਤਾਰਾਂ ਏਕੜ ਤੋਂ ਉੱਪਰ ਵਾਲੀ ਜ਼ਮੀਨ ਜਿਹੜੀ ਹੈਗੀ ਆ, ਤੇ ਪੰਜਾਬ ਦੇ ਵਿੱਚ ਤਾਂ ਅੱਸੀ ਪਰਸੈਂਟ ਤੋਂ ਉੱਪਰ ਜਿਹੜੀ ਕਿਸਾਨੀ ਉਹ ਪੰਜ ਏਕੜ ਤੋਂ ਘੱਟ ਲਈ ਆ, ਛੋਟੀ ਕਿਸਾਨੀ ਆ।
ਹੂੰ
ਤਾਂ ਇਹ ਛੋਟੀ ਕਿਸਾਨੀ ਦੇ ਖਿਲਾਫ, ਯਾਨੀ ਕਿ ਪਚਾਸੀ ਪਰਸੈਂਟ ਤੋਂ ਉੱਪਰ ਕਿਸਾਨੀ ਦੇ ਖਿਲਾਫ ਮੰਗ ਕਿਵੇਂ ਜਾਂਦੀ ਹੈਗੀ ਆ?
ਹੂੰ
ਠੀਕ ਆ। ਤਾਂ ਇਹ ਤਾਂ ਕੁਝ ਜਿਹੜੇ ਮਤਲਬ ਕੁਝ ਜਾਤੀਵਾਦੀ ਨਫ਼ਰਤ ਨਾਲ ਗੜੁੱਚ ਨੇ ਲੋਕ, ਇਹ ਉਹਨਾਂ ਦੀਆਂ ਫੈਲਾਈਆਂ ਹੋਈਆਂ ਜਿਹੜੀਆਂ ਗੱਲਾਂ ਨੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਿੱਲੀ ਕਿਸਾਨ ਮੋਰਚੇ ਵੇਲੇ ਉਹ ਸੈਂਕੜੇ ਲੋਕਾਂ ਦਾ ਜੱਥਾ ਲੈ ਕੇ ਜਾਂਦੀ ਰਹੀ। ਦਿੱਲੀ ਮੋਰਚੇ ਵੇਲੇ ਸੰਯੁਕਤ ਕਿਸਾਨ ਮੋਰਚੇ ਨੇ ਕੋਈ ਵੀ ਸੱਦਾ ਦਿੱਤਾ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੈਂਕੜੇ ਕਾਰਕੁਨ ਉਹਨਾਂ ਸੱਦਿਆਂ 'ਚ ਸ਼ਾਮਲ ਹੁੰਦੇ ਰਹੇ ਹੈਗੇ ਆ। ਹਰੇਕ ਕਿਸਾਨ ਅੰਦੋਲਨ ਦੀ ਜਿਹੜੀ ਹੁਣ ਜੇ ਉਹ ਬਿਜਲੀ ਬਿੱਲ ਆਇਆ, ਬੀਜ ਬਿੱਲ ਆਇਆ ਹੈਗਾ, ਜਿੰਨੇ ਵੀ ਕਿਸਾਨ ਵਿਰੋਧੀ ਫੈਸਲੇ ਆਏ ਹੈਗੇ ਆ ਤੇ ਕੇਂਦਰ ਸਰਕਾਰ ਦੇ ਖਿਲਾਫ ਤੇ ਕਿਸਾਨਾਂ ਦੇ ਪੱਖ 'ਚ ਹਮੇਸ਼ਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਡਟੀ ਆ। ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਮਤਲਬ ਬੇਬੁਨਿਆਦ ਨੇ ਤੇ ਸੋਸ਼ਲ ਮੀਡੀਆ ਤੇ ਕੁਝ ਮਤਲਬ ਜਿਹੜੇ ਹੈਗੇ ਆ ਜਾਤੀਵਾਦੀ ਕੀੜਾ ਜਿਹਨਾਂ ਦਿਮਾਗ 'ਚ ਫਿਰਦਾ, ਉਹਨਾਂ ਦੀਆਂ ਫੈਲਾਈਆਂ ਹੋਈਆਂ ਨੇ, ਜਿਨ੍ਹਾਂ 'ਚ ਹਕੀਕਤ ਨਹੀਂ ਗੀ।
ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਟਰਗਲ ਵਿੱਢੀ ਜਾਂਦੀ ਹੈਗੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ, ਕਿਰਤੀ ਕਿਸਾਨ ਯੂਨੀਅਨ ਕਿਸ ਹੱਦ ਤੀਕ ਆ ਜਿਹੜੀ ਸਪੋਰਟ ਕਰੇਗੀ?
ਦੇਖੋ, ਅਸੀਂ ਫੌਰੀ ਤਾਂ ਜਿਹੜੀ ਮੁਕੇਸ਼ ਦੀ ਰਿਹਾਈ ਆ ਉਹਦੀ ਮੰਗ ਕਰਦੇ ਆ।
ਜੀ।
ਮੁਕੇਸ਼ ਦੀ ਰਿਹਾਈ ਜਿਹੜੀ ਆ ਫੌਰੀ ਉਹ ਹੋਣੀ ਚਾਹੀਦੀ ਆ। ਅੱਜ ਜਿਹੜਾ ਮੇਨ ਮੁੱਦਾ ਮੁਕੇਸ਼ ਨੂੰ ਰਿਹਾ ਕਰਵਾਉਣਾ ਹੈਗਾ ਤੇ ਜਿਹੜਾ ਉਹ ਪੰਜਾਬ ਸਰਕਾਰ ਦਾ ਮਜ਼ਦੂਰ ਵਿਰੋਧੀ ਚਿਹਰਾ, ਜਿਹੜਾ ਦੋਗਲਾ ਕਿਰਦਾਰ ਆ, ਉਹਨੂੰ ਬੇਪਰਦ ਕਰਨਾ ਫੌਰੀ ਅੱਜ ਸਮੇਂ ਦੀ ਜਿਹੜੀ ਲੋੜ ਆ ਉਹ ਇਹ ਆ।
ਧੰਨਵਾਦ।